ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਕਿਰਪਾ ਕਰੋ ਮਹਾਰਾਜ, ਕਿਰਪਾ ਕਰੋ ਸੱਚਾ ਪਾਤਸ਼ਾਹ। ਲਾ ਦੋ, ਲਾ ਦੋ, ਲਾ ਦੋ ਜੱਟੋ, ਟੁੱਟਦਾ ਨਹੀਂ, ਮਹਾਰਾਜ ਦੀ ਮਿਹਰ ਆ। ਕੋਈ ਨਹੀਂ ਉਛਲ ਜੂ, ਕੁਛ ਨਹੀਂ ਤਾਂ ਟੁੱਟਦਾ ਨਹੀਂ ਜੱਟੋ, ਤਗੜੇ ਹੋ ਜਾਓ। ਬੰਨ ਬੜਾ ਮਜ਼ਬੂਤ, ਸਤਿਗੁਰੂ ਦੀ ਕਿਰਪਾ ਬੜੀ ਆ। ਧੰਨ ਮਹਾਰਾਜ ਖਵਾਜਾ, ਧੰਨ ਗੁਰੂ ਸਾਹਿਬ ਜੀ ਮਹਾਰਾਜ ਜੀ, ਕਿਰਪਾ ਕਰੋ। ਪੁੱਤ ਇਹ ਨਹੀਂ ਖਿਲਾਉਣੀ, ਇਹ ਨਹੀਂ ਖਿਲਾਉਣੀ ਪੁੱਤ, ਮਿੱਟੀ ਨਹੀਂ ਖਿਲਾਉਣੀ। ਇਹਦੇ ਉੱਤੇ ਪੁੱਤ ਭਰੋ, ਭਰ ਦਿਓ ਸ਼ੇਰੋ, ਕੋਈ ਨਹੀਂ ਗੱਲ ਆ। ਰੇਤਾ ਭਰੋ ਥੱਲਿਓ, ਹੰਬਲ ਕੇ ਗੱਲ ਹੀ ਕੋਈ ਨਹੀਂ। ਜਕਾਰੇ ਛੱਡੋ, ਜਕਾਰੇ ਛੱਡੋ, ਤਗੜੇ ਹੋ ਗਏ ਜਿੰਨੇ ਜਕਾਰੇ ਛੱਡ ਸਕਦੇ ਜੋ। ਜੀ ਦੱਸ ਦਾ ਪਹਿਰਾ ਆ ਜੂਗਾ। ਜਿੰਨੇ ਜਕਾਰੇ ਛੱਡ ਸਕਦੇ ਛੱਡ ਦੋ। ਮਿੰਟ ਵੀਹ ਜੇ ਤੁਹਾਡੇ ਕੋਲ ਆ, ਵੀਹ ਮਿੰਟਾਂ 'ਚ ਮੁਸੀਬਤ ਟਲ ਜਾਣੀ ਜੋ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।